ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਹਰਦੀਪ ਕੌਰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਗੱਲ ਕਰਾਂਗੇ ਜੀ ਸਦਾਬਹਾਰ ਬੂਟੇ ਦੀ। ਤੇ ਇਹ ਮੇਰੇ ਕੋਲ ਸਦਾਬਹਾਰ ਹੈ ਜਿਹਦੀ ਮੈਂ ਰੀਪੋਟਿੰਗ ਕੀਤੀ ਸੀ, ਤੇ ਇਹ ਬੂਟਾ ਦੇਖ ਸਕਦੇ ਬਹੁਤ ਹੈਲਦੀ ਹੋ ਚੁੱਕਿਆ। ਇਹਦੇ ਉੱਤੇ ਪਿੰਕ ਕਲਰ ਦੇ ਫੁੱਲ ਆਉਂਦੇ ਨੇ ਜੀ, ਗੁਲਾਬੀ ਰੰਗ ਦੇ ਫੁੱਲ ਆਉਂਦੇ ਨੇ, ਤੇ ਛੋਟੇ ਤੋਂ ਛੋਟੇ ਪੌਟ ਦੇ ਵਿੱਚ ਵੀ ਤੁਸੀਂ ਲਗਾ ਸਕਦੇ ਹੋ। ਇਹ ਘਰ ਦੇ ਵਿੱਚ ਹੀ ਪਲਾਸਟਿਕ ਦੇ ਡੱਬੇ ਤੋਂ ਪੌਟ ਤਿਆਰ ਕੀਤਾ ਹੋਇਆ ਜੀ। ਤੇ ਇਹਦੀ ਅੱਜ ਗੱਲ ਕਰਾਂਗੇ ਸਰਦੀਆਂ ਦੀ ਦੇਖਭਾਲ ਦੀ। ਤੇ ਸਰਦੀਆਂ ਦੇ ਵਿੱਚ ਮੈਂ ਕੁਝ ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਰੱਖਦੇ ਹੋਏ ਇਹ ਬੂਟੇ ਨੂੰ ਬਚਾ ਕੇ ਰੱਖਿਆ ਹੋਇਆ ਜੀ ਸਰਦੀਆਂ ਤੋਂ। ਤੇ ਤੁਸੀਂ ਦੇਖ ਸਕਦੇ ਹੋ ਕਾਫੀ ਹੈਲਦੀ ਇਹਦੇ ਪੱਤੇ ਨੇ, ਤੇ ਇਹਦੇ ਉੱਤੇ ਬੀਜ ਵੀ ਬਣਨੇ ਸ਼ੁਰੂ ਹੋ ਚੁੱਕੇ ਨੇ। ਫੁੱਲ ਸਰਦੀਆਂ 'ਚ ਘੱਟ ਲੱਗਦੇ ਨੇ ਜੀ ਸਦਾਬਹਾਰ ਨੂੰ, ਤੇ ਇਹਦੇ ਪੱਤੇ ਪੀਲੇ ਹੋ ਕੇ ਆਪਣੇ ਆਪ ਝੜ ਜਾਂਦੇ ਨੇ। ਤੇ ਜੇ ਪੱਤੇ ਤੇ ਪੀਲੇ ਨੇ ਉਹ ਤੁਸੀਂ ਨਾ ਹਟਾਇਓ। ਜਿਵੇਂ ਕਿ ਮੇਰੇ ਕੋਲ ਹੋਰ ਬੂਟੇ ਨੇ, ਉਹ ਵੀ ਤੁਹਾਡੇ ਨਾਲ ਇਸ ਵੀਡੀਓ 'ਚ ਸਾਂਝੇ ਕਰੂੰਗੀ ਜੀ। ਇਸੇ ਤਰ੍ਹਾਂ ਇਹ ਨੇ ਸਦਾਬਹਾਰ ਦੇ ਬੂਟੇ ਜਿਹਦੇ ਚਿੱਟੇ ਰੰਗ ਦੇ ਫੁੱਲ ਆਉਂਦੇ ਨੇ, ਤੇ ਇਹਦੇ ਪੱਤੇ ਪੀਲੇ ਹੋ ਕੇ ਆਪ ਹੀ ਝੜ ਜਾਂਦੇ ਨੇ। ਅਗਰ ਪੂਰੀ ਟਾਹਣੀ ਤੇ ਪੀਲੇ ਪੱਤੇ ਨੇ ਤਾਂ ਤੁਸੀਂ ਨਾ ਹਟਾਇਓ, ਤਾਂ ਦੇਖਣ ਨੂੰ ਇਹ ਟਾਹਣੀਆਂ ਸੋਹਣੀਆਂ ਨਹੀਂ ਲੱਗਦੀਆਂ। ਤੇ ਬੂਟਾ ਵੀ ਗਾਰਡਨ ਦੇ ਵਿੱਚ, ਬਗੀਚੇ 'ਚ ਬਹੁਤ ਸੋਹਣਾ ਲੱਗਦਾ। ਤੇ ਤੇ ਬੀਜ ਬਣਨੇ ਆ, ਤੁਸੀਂ ਦੇਖ ਸਕਦੇ ਹੋ ਸ਼ੁਰੂ ਹੋ ਚੁੱਕੇ ਨੇ। ਇਹ ਬੀਜਾਂ ਨੂੰ ਚਾਹੋ ਤਾਂ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ ਜਦੋਂ ਪੱਕ ਜਾਣ। ਤੇ ਬਾਕੀ ਇਹਨੂੰ ਪਾਣੀ ਦੇਣ ਦੀ ਜ਼ਰੂਰਤ ਨਹੀਂ ਪੈਂਦੀ, ਦਸ ਪੰਦਰਾਂ ਦਿਨ ਬਾਅਦ ਹੀ ਜ਼ਰੂਰਤ ਪੈਂਦੀ, ਉਹ ਵੀ ਬਹੁਤ ਘੱਟ, ਤੇ ਅਦਰਵਾਈਜ਼ ਇਹਨੂੰ ਜ਼ਰੂਰਤ ਨਹੀਂ ਪੈਂਦੀ ਜੀ। ਅਗਰ ਮਿੱਟੀ ਸੁੱਕ ਜਾਵੇ ਤਾਂ ਹੀ ਤੁਸੀਂ ਪਾਣੀ ਪਾਉਣਾ, ਅਗਰ ਮਿੱਟੀ ਨਰਮ ਹੈ, ਮਿੱਟੀ ਗਿੱਲੀ ਆ, ਤਾਂ ਤੁਸੀਂ ਪਾਣੀ ਨਹੀਂ ਪਾਉਣਾ ਜੀ, ਤਾਂ ਇਹਦੇ ਨਾਲ ਜੜ੍ਹਾਂ ਖਰਾਬ ਹੋ ਜਾਂਦੀ ਆ। ਦੇਖੋ ਜੀ, ਹਫਤਾ ਦਸ ਦਿਨ ਹੋ ਗਿਆ, ਹਜੇ ਮੈਂ ਇਹ ਤੇ ਪਾਣੀ ਦੇਣ ਦੀ ਕੋਈ ਜ਼ਰੂਰਤ ਨਹੀਂ, ਤੇ ਮਿੱਟੀ ਹਜੇ ਵੀ ਗਿੱਲੀ ਆ। ਤੇ ਜਿੱਥੇ ਪੂਰੇ ਦਿਨ ਦੀ ਧੁੱਪ ਆਉਂਦੀ ਹੋਵੇ ਇਹ ਬੂਟੇ ਨੂੰ ਤੁਸੀਂ ਉੱਥੇ ਰੱਖਣਾ ਜੀ, ਕਿਉਂਕਿ ਇਹਨੂੰ ਧੁੱਪ ਦੀ ਜ਼ਿਆਦਾ ਜ਼ਰੂਰਤ ਹੁੰਦੀ ਆ, ਤੇ ਉਹਦੇ ਨਾਲ ਇਹ ਬੂਟਾ ਕਦੇ ਖਰਾਬ ਨਹੀਂ ਹੋਊਗਾ ਤੇ ਸਾਲੋਂ ਸਾਲ ਇਹ ਬਗੀਚੇ ਦੇ ਵਿੱਚ ਬਣਿਆ ਰਹਿੰਦਾ ਜੀ। ਤੇ ਬਾਕੀ ਇਹਦੇ ਵਿੱਚ ਕੋਈ ਖਾਦ ਕਿਸੇ ਤਰ੍ਹਾਂ ਦੀ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ, ਇਹ ਤੁਸੀਂ ਨਾਰਮਲ ਮਿੱਟੀ ਦੇ ਵਿੱਚ ਵੀ ਲਗਾ ਸਕਦੇ ਹੋ। ਤੇ ਜਿਹੜਾ ਬੂਟਾ ਹੈ ਇਹ ਨਾਰਮਲ ਮਿੱਟੀ ਦੇ ਵਿੱਚ ਹੀ ਮੈਂ ਆਹ ਲਿਫਾਫੇ 'ਚ ਨਾਰਮਲ ਮਿੱਟੀ 'ਚ ਲਗਾਇਆ ਹੋਇਆ। ਅਗਰ ਤੁਹਾਡੇ ਘਰ ਦੇ ਵਿੱਚ ਖਾਦ ਹੈਗੀ ਆ ਪਾਥੀਆਂ ਦੀ, ਜਿਹੜੀ ਵੀ ਖਾਦ ਤੁਸੀਂ ਘਰ ਦੇ ਵਿੱਚ ਵਰਤਦੇ ਹੋ, ਉਹ ਵੀਹ ਪਰਸੈਂਟ ਤੀਹ ਪਰਸੈਂਟ ਤੁਸੀਂ ਆਪਣੇ ਹਿਸਾਬ ਨਾਲ ਮਿੱਟੀ 'ਚ ਮਿਕਸ ਕਰਕੇ ਲਗਾ ਸਕਦੇ ਹੋ ਬੂਟੇ ਨੂੰ। ਬਾਕੀ ਇਹਦੀ ਕੋਈ ਖਾਸ ਕੇਅਰ ਨਹੀਂ ਕਰਨੀ ਪੈਂਦੀ ਜੀ। ਕਟਿੰਗ ਹੈ ਉਹ ਤੁਸੀਂ ਟਾਈਮ ਨਾਲ ਕਰ ਸਕਦੇ ਹੋ। ਜਿਵੇਂ ਹੀ ਹੁਣ ਮੌਸਮ ਚੇਂਜ ਹੋਊਗਾ ਉਸ ਤੋਂ ਬਾਅਦ ਤੁਸੀਂ ਕਟਿੰਗ ਕਰ ਸਕਦੇ ਹੋ। ਜਿਵੇਂ ਪੱਤਝੜ ਦੇ ਵਿੱਚ ਤਾਂ ਇਹਦੇ ਸਾਰੇ ਪੱਤੇ ਹੁਣ ਝੜ ਜਾਣੇ ਜੀ ਸਰਦੀਆਂ ਦੇ ਵਿੱਚ, ਉਸ ਤੋਂ ਬਾਅਦ ਪੱਤਝੜ ਲੰਘਣ ਤੋਂ ਬਾਅਦ ਮੌਸਮ ਆਊਗਾ, ਮੌਸਮ ਚੇਂਜ ਹੋਊਗਾ ਤਾਂ ਇਹਦੇ ਨਵੇਂ ਪੱਤੇ ਔਰ ਨਵੀਆਂ ਟਾਹਣੀਆਂ ਬਣਨਗੀਆਂ। ਤੁਸੀਂ ਚਾਹੋ ਇਹਦੀ ਕਟਿੰਗ ਕਰ ਸਕਦੇ ਹੋ। ਤੇ ਇਹਦੇ, ਇਹਦੇ ਬੀਜ ਕੁਛ ਇਸ ਤਰ੍ਹਾਂ ਦੇ ਹੁੰਦੇ ਨੇ ਜੀ, ਆਹ ਦੇਖ ਸਕਦੇ ਹੋ, ਇਸ ਤਰ੍ਹਾਂ ਦੇ ਇਹਦੇ ਬੀਜ ਹੁੰਦੇ ਨੇ। ਇਹ ਤੇ ਆ ਲੱਗਿਆ ਹੋਇਆ ਇੱਕ, ਆਹ ਦੇਖੋ ਜੀ, ਇਸ ਤਰ੍ਹਾਂ ਦੇ ਇਹਦੇ ਛੋਟੇ ਛੋਟੇ ਬੀਜ ਹੁੰਦੇ ਨੇ। ਇਹ ਹਵਾ ਦੇ ਟੱਚ 'ਚ ਆਉਣ ਨਾਲ ਇੱਕ ਬੂਟੇ ਤੋਂ ਦੂਜੇ ਬੂਟੇ ਤੇ ਆਪਣੇ ਆਪ ਫੈਲ ਜਾਂਦੇ ਨੇ ਜੀ। ਤੇ ਇਸ ਕਰਕੇ ਸਦਾਬਹਾਰ ਇੱਕ ਵਾਰ ਹੀ ਤੁਸੀਂ ਆਪਣੇ ਬਗੀਚੇ 'ਚ ਲਗਾਓ ਤੇ ਇਹਦੇ ਆਪਣੇ ਆਪ ਹੀ ਨਵੇਂ ਬੂਟੇ ਤਿਆਰ ਹੋ ਜਾਣਗੇ ਜੀ। ਇਸ ਤਰ੍ਹਾਂ ਇਹ ਬੂਟਾ ਨਾ ਤਾਂ ਇਹ ਖਰਾਬ ਹੁੰਦਾ ਏ, ਤੇ ਤੁਸੀਂ ਆਪਣੇ ਚਾਹਣੇ ਵਾਲਿਆਂ ਨੂੰ ਜਾਂ ਆਪਣੇ ਆਲੇ ਦੁਆਲਿਆਂ ਨੂੰ ਇਹ ਬੂਟਾ ਗਿਫਟ ਵੀ ਕਰ ਸਕਦੇ ਹੋ। ਛੋਟੇ ਤੋਂ ਛੋਟੇ ਗਮਲੇ ਦੇ ਵਿੱਚ ਆਰਾਮ ਨਾਲ ਇਹ ਬੂਟਾ ਹੋ ਜਾਂਦਾ।
ਇਹ ਤੁਸੀਂ ਦੇਖ ਸਕਦੇ ਹੋ, ਆਹ ਲਿਫਾਫਿਆਂ ਦੀ ਹਾਲਤ ਤਾਂ ਬਹੁਤ ਖਰਾਬ ਹੋ ਚੁੱਕੀ ਆ। ਇਹਦੇ ਵਿੱਚ ਵੀ ਹਜੇ ਵੀ ਘੱਟ ਪਾਣੀ ਦੇ ਵਿੱਚ ਵੀ ਜਿਹੜਾ ਸਦਾਬਹਾਰ ਦਾ ਬੂਟਾ ਲੱਗਿਆ ਹੋਇਆ ਹੈ ਜੀ। ਤੇ ਇਸੇ ਤਰ੍ਹਾਂ ਛੋਟੇ ਜਿਹੇ ਪੋਟ 'ਚ ਵੀ ਬਹੁਤ ਵਧੀਆ ਇਹਦੀ ਗਰੋ ਹੋ ਰਹੀ ਆ ਤੇ ਨਾਲ ਹੀ ਇਹਦੇ ਵਿੱਚ ਵੀ ਸਦਾਬਹਾਰ ਦਾ ਬੂਟਾ ਹੀ ਲਗਾਇਆ ਹੋਇਆ। ਇਹ ਵੀ ਕਟਿੰਗ ਤੋਂ ਹੀ, ਕਟਿੰਗ ਵਾਲੇ ਡੱਬੇ ਦੇ ਵਿੱਚ ਹੀ ਲਗਾਇਆ ਹੋਇਆ ਜੀ। ਇਹ ਬੂਟੇ ਦੀ ਗੁਡਾਈ ਦੀ ਵੀ ਕੋਈ ਖਾਸ ਜ਼ਰੂਰਤ ਨਹੀਂ ਪੈਂਦੀ। ਇਹ ਬੂਟਾ ਘੱਟ ਦੇਖਭਾਲ ਦੇ ਵਿੱਚ ਵੀ ਆਸਾਨੀ ਨਾਲ ਘਰ ਦੀ ਛੱਤ ਤੇ ਹੋ ਜਾਂਦਾ ਜੀ। ਮੈਂ ਇਹਦੀ ਕੋਈ ਵੀ ਦੇਖਭਾਲ ਨਹੀਂ ਕਰਦੀ। ਤੇ ਇਸ ਤਰ੍ਹਾਂ ਤੁਸੀਂ ਅਗਰ ਤੁਸੀਂ ਘਰ ਦੇ ਵਿੱਚ ਫੁੱਲ ਬੂਟੇ ਲਗਾਉਣ ਦਾ ਸ਼ੌਂਕ ਰੱਖਦੇ ਹੋ ਤਾਂ ਸਦਾਬਹਾਰ ਦਾ ਬੂਟੇ ਜ਼ਰੂਰ ਲਗਾਓ। ਇਹ ਮੇਰੇ ਕੋਲ ਦੇਸੀ ਵੈਰਾਈਟੀ ਹੈ ਜੀ, ਗੁਲਾਬੀ ਔਰ ਚਿੱਟੇ ਰੰਗ ਦੇ ਫੁੱਲ ਲੱਗਦੇ ਨੇ ਜੀ। ਬਾਕੀ ਹੋਰ ਵੀ ਕਈ ਤਰ੍ਹਾਂ ਦੀਆਂ ਵੈਰਾਈਟੀਆਂ ਬਾਜ਼ਾਰ ਵਿੱਚੋਂ ਮਿਲ ਜਾਂਦੀਆਂ ਨੇ। ਇਹ ਵੈਰਾਈਟੀ ਜਿਹੜੀ ਦੇਸੀ ਹੈ, ਤੁਹਾਨੂੰ ਆਸਾਨੀ ਨਾਲ ਆਪਣੇ ਆਲੇ ਦੁਆਲੇ ਮਿਲ ਜੂਗੀ ਤੇ ਘਰ ਦੇ ਵਿੱਚ ਇਹਨੂੰ ਤੁਸੀਂ ਆਸਾਨੀ ਨਾਲ ਲਗਾ ਸਕਦੇ ਹੋ। ਅਗਰ ਤੁਹਾਨੂੰ ਮੇਰੀ ਜਾਣਕਾਰੀ ਚੰਗੀ ਲੱਗੀ ਆ ਤਾਂ ਮੇਰੇ ਚੈਨਲ ਨੂੰ ਜਰੂਰ ਜੁਆਇਨ ਕਰਨਾ, ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਔਰ ਕਮੈਂਟ ਕਰਨਾ ਜੀ। ਤਾਂ ਇਸ ਤਰ੍ਹਾਂ ਦੀਆਂ ਛੋਟੀਆਂ ਮੋਟੀਆਂ ਜਾਣਕਾਰੀਆਂ ਤੁਹਾਡੇ ਨਾਲ ਲੈ ਕੇ ਇਸ ਚੈਨਲ ਤੇ ਬਣੀ ਰਹੂੰਗੀ ਜੀ। ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਧੰਨਵਾਦ ਜੀ। Thank you for watching.